ਆਪ ਸਾਰਿਆਂ ਨੂੰ ਪਤਾ ਹੈ ਕਿ ਬੇਸ਼ੱਕ ਅਸੀਂ ਪੰਜਾਬ ਦੇ ਵਾਸੀ ਪੰਜਾਬ ਦੀ ਬੋਲੀ ਵੱਲ ਕੁਝ ਘੱਟ ਧਿਆਨ ਦੇ ਰਹੇ ਹਾਂ, ਪਰ ਇਹ ਮੰਨਣਾ ਪਏਗਾ, ਪੰਜਾਬੀ ਬੋਲੀ ਅੱਜ ਸੰਸਾਰ ਵਿੱਚ ਪੰਜਵੇਂ ਥਾਂ ਤੇ ਹੈ। ਭਾਵ ਏਡੀ 7-8 ਅਰਬ ਦੀ ਆਬਾਦੀ ਵਿੱਚ ਜਿੰਨੀਆਂ ਵੀ ਬੋਲੀਆਂ ਨੇ, ਸੈਂਕੜੇ ਬੋਲੀਆਂ ਨੇ, ਸੈਂਕੜੇ ਬੋਲੀਆਂ ਦੇ ਵਿੱਚੋਂ ਪੰਜਵੇਂ ਥਾਂ ਤੇ ਪੰਜਾਬੀ ਬੋਲੀ ਦਾ ਸਥਾਨ ਹੈ। ਭਾਵ ਸੰਸਾਰ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬੀ ਬੋਲੀ ਨੂੰ ਸਨਮਾਨ ਕਰਦੇ ਨੇ। ਸਾਡੇ ਵਿੱਚ ਵੀ ਅੱਜ ਬਹੁਤ ਸ਼ਬਦ ਨੇ ਜਿਹੜੇ ਪੰਜਾਬੀ ਦੇ, ਉਹ ਕੁਝ ਸਾਡੇ ਪੜ੍ਹੇ ਹੋਣ ਕਰਕੇ ਲੁਕਦੇ ਜਾਂਦੇ ਨੇ। ਮੈਂ ਕਦੇ ਵੀ ਜਦੋਂ ਟਹਿਣੇ ਨੂੰ ਸੁਣਦਾ, ਸਵਰਨ ਸਿੰਘ ਟਹਿਣੇ ਨੂੰ, ਮੇਰਾ ਮਨ ਗਦਗਦ ਹੋ ਜਾਂਦਾ ਹੈ। ਉਹ ਜਿੰਨੇ ਵੀ ਸ਼ਬਦ ਬੋਲਦਾ ਆਪਦੀ ਬੋਲੀ ਦੇ ਵਿੱਚ, ਆਪਦੇ ਲੈਕਚਰ ਵਿੱਚ, ਸਾਡੇ ਉਹ ਸ਼ਬਦ ਬੋਲਦਾ ਹੈ ਜਿਹੜੇ ਸਾਡੇ ਚਿੱਤ ਚੇਤੇ ਵੀ ਨਹੀਂ। ਹੁਣ ਅਸੀਂ ਕੁੜਤੇ ਨੂੰ ਕੁੜਤਾ ਜਾਂ ਕਮੀਜ਼ ਕਹਿੰਦੇ ਆਂ, ਉਹ ਜਦੋਂ ਵੀ ਗੱਲ ਕਰੂ, ਉਹ ਝੁੱਗਾ ਕਹਿ ਕੇ ਕਰੂ, ਕਿਉਂਕਿ ਝੁੱਗਾ ਸਾਡਾ ਅਸਲੀ ਤੇ ਪੁਰਾਣਾ ਸ਼ਬਦ ਹੈ। ਉਹ ਬਹੁਤ ਪੁਰਾਣੇ ਪੁਰਾਣੇ ਸ਼ਬਦ ਟੋਲ ਕੇ ਲੈ ਕੇ ਆਉਂਦਾ ਹੈ। ਪੰਜਾਬੀ ਬੋਲੀ ਬੇਸ਼ੱਕ ਕੋਈ ਬੋਲੀਆਂ ਪ੍ਰਭਾਵਿਤ ਨੇ, ਕੁਝ ਸਾਡੀ ਨੌਕਰੀ ਕਰਕੇ, ਕੁਝ ਸਾਡੇ ਪ੍ਰੋਫੈਸ਼ਨ ਵਾਸਤੇ ਅਸੀਂ ਉਹਨਾਂ ਨੂੰ ਅਪਣਾਈਆਂ ਨੇ, ਪਰ ਪੰਜਾਬੀ ਬੋਲੀ 'ਚ ਜਿੰਨੀ ਮਠਿਆਸ ਹੈ, ਹੋਰ ਕਿਸੇ ਬੋਲੀ ਵਿੱਚ ਨਹੀਂ। ਸਭ ਨਾਲੋਂ ਮਿੱਠੀ ਗੱਲ, ਸਭ ਨਾਲੋਂ ਪਿਆਰੀ ਗੱਲ, ਸਭ ਨਾਲੋਂ ਵਧੀਆ ਗੱਲ ਹੈ ਜੇ ਕੋਈ ਬੋਲਣੀ ਹੈ ਤਾਂ ਕੇਵਲ ਤੋਂ ਕੇਵਲ ਪੰਜਾਬੀ ਵਿੱਚ ਬੋਲੀ ਜਾ ਸਕਦੀ ਹੈ, ਹੋਰ ਕੋਈ ਭਾਸ਼ਾ ਇਹਦੇ ਮੁਕਾਬਲੇ ਨਹੀਂ। ਦੂਸਰੀ ਗੱਲ, Lohri ਸ਼ਬਦ ਹੈ ਜਿਹੜਾ, ਇਹ ਕੋਈ ਬਹੁਤਾ ਮੈਨੂੰ ਲੱਗਦਾ ਪੁਰਾਣਾ ਨਹੀਂ ਹੈ ਵੀ ਇਹਨੂੰ ਕਹਿ ਦਈਏ ਕੋਈ ਯੁੱਗਾਂ ਤੋਂ ਚੱਲਿਆ ਆ ਰਿਹਾ ਹੈ। ਇਹ ਅਕਬਰ ਬਾਦਸ਼ਾਹ ਦੇ ਵੇਲੇ ਜੋ ਦੁੱਲੇ ਭੱਟੀ ਹੋਣੀਂ ਹੋਏ ਨੇ, ਉਹਨਾਂ ਤੋਂ ਇਹ ਸ਼ਬਦ ਸਾਡੇ ਕੋਲ ਆਇਆ ਹੈ। ਮੈਂ ਇੱਕ ਗਾਥਾ ਪੜ੍ਹ ਰਿਹਾ ਸੀ ਕਿ ਦੁੱਲੇ ਨੇ ਇੱਕ ਉਹ ਬੱਚੀ ਜਿਹੜੀ ਲਾਵਾਰਸ ਸੀ, ਉਹ ਕਿਤੇ ਫਿਰਦੀ ਦੇਖੀ। ਫਿਰਦੀ ਦੇਖੀ, ਉਹਨੇ ਆਲਾ ਦੁਆਲਾ ਤੱਕਿਆ ਕਿ ਇਹਦਾ ਕੋਈ ਨਹੀਂ ਹੈ, ਇਹ ਬਿਲਕੁਲ ਇਕੱਲੀ ਹੈ, ਇਹਨੂੰ ਸਾਂਭਣ ਵਾਲਾ ਕੋਈ ਨਹੀਂ, ਇਹਦਾ ਵਾਰਸ ਕੋਈ ਨਹੀਂ ਲੱਗਦਾ। ਪੁੱਛਿਆ ਗਿੱਛਿਆ, ਜਦੋਂ ਨਾ ਪਤਾ ਲੱਗਿਆ, ਉਹ ਉਸ ਬੱਚੀ ਨੂੰ ਚੁੱਕ ਕੇ ਘਰੇ ਲੈ ਗਿਆ। ਉਹਦੀ ਮਾਂ ਕਹਿੰਦੀ, "ਪੁੱਤਰ, ਇਹ ਕੀ ਲੈ ਕੇ ਆਇਆ ਹੈ?" ਕਹਿੰਦਾ, "ਮਾਂ, ਇਹ ਲੋਹੜੀ ਸੀ।"
ਭਾਵ ਇਹ ਲੋੜਵੰਦ ਸੀ, ਇਹਨੂੰ ਲੋੜ ਸੀ ਕਿ ਮੈਨੂੰ ਕੋਈ ਸਹਾਰਾ ਦੇਵੇ ਤੇ ਮੈਨੂੰ ਕੋਈ ਆਸਰਾ ਮਿਲੇ। ਉਹ ਲੋੜੀ ਸ਼ਬਦ, ਲੋੜੀਂਦੇ ਸ਼ਬਦ ਤੋਂ ਬਣਿਆ Lohri ਸ਼ਬਦ, ਉਹ Lohri ਤੋਂ ਬਦਲ ਕੇ ਇਹ Lohri ਦੇ ਰੂਪ ਵਿੱਚ ਅੱਜ ਹੋ ਗਿਆ। ਇਸੇ ਕਰਕੇ ਬੇਸ਼ੱਕ ਉਹ ਬੱਚੀ ਤੋਂ ਤੁਰਿਆ ਹੈ, ਪਰ ਅੱਜ ਸਾਡੀ ਸਮਾਜ ਹੈ ਜਿਹੜਾ, ਉਹ ਪੁੱਤਰਾਂ ਦੀ ਜ਼ਿਆਦਾ ਲੋੜ ਕਰਕੇ ਪੁੱਤਰਾਂ ਦੀਆਂ ਲੋਹੜੀਆਂ ਜ਼ਿਆਦਾ ਮਨਾਉਂਦਾ ਹੈ। ਪਰ ਸਾਡੇ ਇੱਥੋਂ ਦੇ ਮੁੱਖ ਪ੍ਰਬੰਧਕ ਸਰਦਾਰ Sukhpal Singh ਜੀ ਸੰਧੂ ਸਾਹਿਬ, ਉਹਨਾਂ ਦੇ ਅੱਗੇ ਮੇਰਾ ਸਿਰ ਝੁਕਦਾ ਹੈ, ਜਿਨ੍ਹਾਂ ਦੀ ਸੋਚ ਨੇ, ਜਿਨ੍ਹਾਂ ਦੇ ਮਨ ਨੇ ਇਸ ਕੁਝ ਪਛਾੜਿਆ ਹੋਇਆ ਸ਼ਬਦ, ਕਈ ਵਾਰ ਆਪਾਂ ਪਛੜਿਆ ਕਹਿੰਦੇ ਹਾਂ, ਪਛੜਦਾ ਆਪ ਨਹੀਂ ਕੋਈ, ਉਹ ਸਾਡੇ ਵੱਲੋਂ ਪਛਾੜਿਆ ਜਾਂਦਾ ਹੈ। ਇਹ ਪਛਾੜੇ ਸ਼ਬਦ ਨੂੰ ਮਾਣ ਦੇਣ ਵਾਸਤੇ 5 ਸਾਲ ਤੋਂ ਲਗਾਤਾਰ ਇਹ ਧੀਆਂ ਦੀ Lohri ਮਨਾਉਣ ਦਾ ਜਿਹੜਾ ਉਪਰਾਲਾ ਹੈ, ਉਹ ਹਰ ਇੱਕ ਸਾਲ ਵੱਡਾ ਰੂਪ ਧਾਰਨ ਕਰਦਾ ਜਾ ਰਿਹਾ ਹੈ। ਕਦੇ 5-7 ਬੱਚੀਆਂ ਦੀ Lohri ਮਨਾਈ, ਕਦੇ 10 ਦੀ ਮਨਾਈ, ਐਤਕੀ ਵੱਡੀ ਛੋਟੇ ਜਿਹੇ ਪਿੰਡ ਵਿੱਚ 16 ਬੱਚੀਆਂ ਦੀ Lohri ਹੈ ਜਿਹੜੀ ਉਹ ਮਨਾਈ ਜਾ ਰਹੀ ਹੈ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਸੋ ਮੈਂ ਜਿੱਥੇ ਤੁਸੀਂ ਸਾਰੇ ਬੈਠੇ ਹੋ ਤੁਹਾਡਾ ਧੰਨਵਾਦ ਕਰਨਾ ਤੇ ਮੈਂ ਨਾਲ ਦੀ ਨਾਲ ਸਤਿਕਾਰ ਦੇਣਾ ਸੰਧੂ ਸਾਹਿਬ ਨੂੰ ਕਿ ਉਹਨਾਂ ਦੀ ਸੋਚ ਨੇ ਇੱਕ ਨਵਾਂ ਰੰਗ ਲੈ ਕੇ ਆਂਦਾ ਹੈ। ਆਏ ਸਾਲ ਨੇ ਜਿਹੜੇ ਉਹ ਮਾਵਾਂ ਬੱਚੀਆਂ ਨੂੰ ਮਾਣ ਦੇਣ ਦਾ ਯਤਨ ਕਰਦੀਆਂ ਨੇ ਤੇ ਬੱਚੀਆਂ ਨੂੰ ਅੱਗੇ ਲਿਆਉਣ ਦਾ ਯਤਨ ਕਰਦੀਆਂ ਨੇ। ਆਹ ਦੇਖੋ ਕਿੰਨੀਆਂ ਬੱਚੀਆਂ ਨੇ ਛੋਟੀਆਂ ਛੋਟੀਆਂ ਜਿਹੜੀਆਂ ਸਟੇਜ ਦੇ ਉੱਤੇ, ਆ ਸਿਆਣੀ ਇੱਕ ਬੀਬੀ ਚੜ੍ਹੀ ਸੀ ਸਟੇਜ ਤੇ, ਹੋ ਸਕਦਾ ਉਹ ਗਿੱਧਿਆਂ ਦੇ ਵਿੱਚ ਬਹੁਤ ਬੋਲੀਆਂ ਪਾਉਂਦੀ ਹੋਵੇ, ਪਰ ਇੱਥੇ ਇੱਕ ਬੋਲੀ ਵੀ ਉਹ ਤਾਂ ਪੂਰੀ ਨਹੀਂ ਕਹੀ ਜਾ ਗਈ। ਪਰ ਇਹ ਬੱਚੀਆਂ ਜਦ ਤੱਕ 3-4 ਘੰਟੇ ਹੋ ਗਏ, ਇੱਕ ਨਾ ਦੂਜੀ ਮੂਹਰੇ ਹੋ ਕੇ ਆਪਣੀ ਗੱਲ ਕਹਿਣ ਦਾ ਯਤਨ ਕਰਦੀਆਂ ਨੇ। ਸੋ ਮੈਂ ਬਹੁਤ ਧੰਨਵਾਦੀ ਹਾਂ, ਮੈਂ ਧੰਨਵਾਦੀ ਹਾਂ ਸਾਡੇ ਬਹੁਤ ਹੀ ਪਿਆਰੇ ਵੀਰ ਜਗਜੀਤਪਾਲ ਸਿੰਘ ਜੀ USA, ਉਹਨਾਂ ਦੇ ਧਰਮ ਪਤਨੀ ਜੀ ਬੈਠੇ ਨੇ, ਜਿਹੜੇ ਕੇਵਲ ਤੋਂ ਕੇਵਲ, ਨਹੀਂ ਤੇ ਹੋਰ ਮਹੀਨੇ ਵੀ ਆ ਸਕਦੇ ਨੇ, ਉਹ 5 ਸਾਲਾਂ ਤੋਂ ਲਗਾਤਾਰ ਕੇਵਲ ਤੋਂ ਕੇਵਲ ਜਦੋਂ ਬੱਚਿਆਂ ਦੀ Lohri ਦਾ ਸੁਨੇਹਾ ਪਹੁੰਚਦਾ ਹੈ, ਉਸੇ ਵੇਲੇ ਅਮਰੀਕਾ ਤੋਂ ਲੱਖਾਂ ਰੁਪਏ ਦੇ ਟਿਕਟ ਲੈ ਕੇ ਆਉਣ ਜਾਣ ਦੇ ਇੱਥੇ ਪਹੁੰਚਦੇ ਨੇ ਅਤੇ ਇਸ ਸਮਾਗਮ ਨੂੰ ਉਤਸ਼ਾਹਤ ਕਰਨ ਲਈ ਆਪਣਾ ਵਿੱਤ ਅਨੁਸਾਰ ਵਿੱਤ ਤੋਂ ਵੱਧ ਕੇ ਯੋਗਦਾਨ ਵੀ ਪਾਉਂਦੇ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ। ਤੋ ਇੱਕ ਗੱਲ ਮੈਂ, ਕਿਉਂਕਿ ਮੈਂ ਵੀ ਸਕੂਲ ਵਿੱਚ ਪੜ੍ਹਿਆ, ਇਹ ਗੱਲ ਮੈਂ ਜ਼ਰੂਰ ਕਹਿਣਾ ਕਿ ਆਪਣੇ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਵੀ ਥੋੜ੍ਹਾ ਜਿਹਾ ਜਿਹੜਾ ਉਹਨਾਂ ਦੇ ਵਿੱਚ ਟੈਲੈਂਟ ਹੈ, ਉਹਨੂੰ ਉਜਾਗਰ ਕਰਨ ਦਾ ਯਤਨ ਕਰੋ। ਪਤਾ ਨਹੀਂ ਉਹ ਉਹਨਾਂ ਨੂੰ ਕਿੱਥੇ ਲੈ ਜਾਵੇ। ਮੇਰਾ ਜੋ ਨਿਸ਼ਾਨਾ ਸੀ, ਬੇਸ਼ੱਕ ਮੈਂ ਉੱਥੇ ਤਾਂ ਨਹੀਂ ਪਹੁੰਚਿਆ, ਪਰ ਮੈਂ ਪਹਿਲੀ ਵਾਰ ਚੌਥੀ ਜਮਾਤ ਵਿੱਚ ਗੀਤ ਗਾਇਆ ਸੀ ਸਕੂਲ ਦੇ ਵਿੱਚ। ਆਜ਼ਾਦੀ ਦਾ ਦਿਨ ਜਦੋਂ, ਹੁਣ ਤੇ ਛੁੱਟੀ ਹੋ ਜਾਂਦੀ ਹੈ ਇਹਨਾਂ ਦਿਨਾਂ 'ਚ ਸਾਡੇ ਸਕੂਲਾਂ ਵਿੱਚ, ਪਰ ਜਦੋਂ ਸਕੂਲਾਂ 'ਚ ਮਨਾਉਂਦੇ ਸੀ, ਜਿਹੜੇ 26 ਜਨਵਰੀ ਹੋਇਆ, 15 ਅਗਸਤ, ਤੇ ਉੱਥੇ ਬੱਚਿਆਂ ਤੋਂ ਕਵਿਤਾਵਾਂ ਗਾਉਂਦੇ ਸੀ। ਮੈਨੂੰ ਚੇਤੇ ਹੈ, ਮੈਂ 26 ਜਨਵਰੀ ਵਾਲੇ ਦਿਨ ਦੇਵ ਥਰੀਕਿਆਂ ਵਾਲੇ ਦਾ ਲਿਖਿਆ ਹੋਇਆ ਪਹਿਲਾ ਗੀਤ ਗਾਇਆ ਕਿ ਸਾਡੇ ਦੇਸ਼ ਦੀ ਆਜ਼ਾਦੀ ਸਾਡਾ ਖੂਨ ਮੰਗਦੀ, ਵੀਰੋ ਦੇਵੋ ਕੁਰਬਾਨੀ ਤੁਸੀਂ ਅੰਗ ਅੰਗ ਦੀ। ਉਹ ਗੀਤ ਮੈਨੂੰ ਪੰਜਵੀਂ 'ਚ ਸੰਗਰੂਰ ਲੈ ਗਿਆ। ਸੰਗਰੂਰੋਂ ਮੈਨੂੰ ਪੈੱਨ ਤੇ ਕਾਪੀ ਇਨਾਮ ਮਿਲ ਗਿਆ। ਉਹ ਪੈੱਨ ਤੇ ਕਾਪੀ ਨੇ ਮੈਨੂੰ ਅੱਜ ਵੱਡੀਆਂ ਸਟੇਜਾਂ ਦੇ ਉੱਤੇ ਖੜ੍ਹਾ ਕਰ ਦਿੱਤਾ ਤੇ ਪੰਜਾਬ ਦੇ ਵਿੱਚ ਜਿੰਨੇ ਢਾਡੀ ਨੇ, ਢਾਡੀਆਂ ਦੇ ਵਿੱਚ ਮੇਰਾ, ਜਿਹੜੇ ਉਂਗਲਾਂ ਤੇ ਗਿਣੇ ਜਾਣ ਵਾਲੇ ਢਾਡੀ ਨੇ, ਉਹਨਾਂ ਦੇ ਵਿੱਚ ਨਾਂ ਹੈ, ਉਹਨਾਂ ਦੇ ਵਿੱਚ ਨਾਂ ਹੈ। ਤੋ ਲਗਨ ਲੱਗਣ ਕਰਕੇ ਛੇਵੀਂ ਵਿੱਚ ਜਦੋਂ ਮੈਂ 11 ਸਾਲ ਦਾ ਸੀ, ਮੈਂ ਛੇਵੀਂ ਵਿੱਚ ਪੜ੍ਹਨ ਲੱਗਿਆ। ਜਦੋਂ 12 ਸਾਲ ਦਾ ਹੋਇਆ, ਸਾਡੀ ਚੀਨ ਨਾਲ ਜੰਗ ਲੱਗ ਪਈ। ਹਰ ਇੱਕ ਮੀਟਿੰਗ ਦੇ ਵਿੱਚ ਮੈਂ ਕਵਿਤਾ ਜ਼ਰੂਰ ਸੁਣਾਉਂਦਾ ਸੀ, ਚਾਹੇ ਬੱਚੇ ਕਈ ਭੱਜ ਜਾਂਦੇ ਸੀ, ਕਈ ਆਪਦੀ ਵਾਰੀ ਮੈਨੂੰ ਦੇ ਜਾਂਦੇ ਸੀ। ਹਰ ਇੱਕ ਵਾਰੀ ਕਵਿਤਾ ਸੁਣਾਉਂਦਾ ਸੀ। ਮੈਂ ਸੱਤਵੀਂ 'ਚ ਪੜ੍ਹਦਾ ਸੀ ਜਦੋਂ ਚੀਨ ਨਾਲ ਜੰਗ ਲੱਗਿਆ। ਮੈਂ ਪਹਿਲੀ ਕਵਿਤਾ ਆਪਣੀ ਲਿਖ ਕੇ ਸਕੂਲ 'ਚ ਗਾਈ, ਲੈ ਦੇ ਨੀ ਬੰਦੂਕ ਭਾਬੀਏ, ਨਿੱਕਾ ਦਿਓਰ ਤੇ ਤੇਰਾ ਬੇਨਤੀ ਗੁਜ਼ਾਰੇ। ਉਹ ਮੇਰਾ ਗੀਤ ਹੈ ਜਿਹੜਾ ਅੱਗੇ ਚਲਾ ਗਿਆ। ਅੱਗੇ ਜਾਂਦਾ ਜਾਂਦਾ ਉਹ ਰੇਡੀਓ ਤੋਂ ਬਰੋਡਕਾਸਟ ਹੋ ਗਿਆ। ਮੈਨੂੰ ਲਗਨ ਲੱਗ ਪਈ। 65 ਦੀ ਜੰਗ ਆਈ। 65 ਦੀ ਜੰਗ ਵਿੱਚ ਮੈਂ ਗੀਤ ਲਿਖਿਆ, ਬੋਲਿਆ ਜੋ ਹੱਲਾ ਵੈਰੀਆਂ ਨੇ ਸਾਡੇ ਉੱਤੇ, ਜਾ ਕੇ ਉਹਨਾਂ ਦੀ ਤੂੰ ਅਲਖ ਮੁਕਾਈਂ ਵੇ, ਮੇਰੇ ਫੌਜੀ ਢੋਲਣਾ ਜਿੰਦੜੀ ਵਤਨ ਤੋਂ ਲਾਈਂ ਵੇ। ਉਹ ਤੋਂ ਬਾਅਦ 71 ਦੀ ਜੰਗ ਲੱਗੀ। ਇਹ ਵੀ ਮੇਰੇ ਗੀਤ ਨੇ ਜਿਹੜੇ ਰੇਡੀਓ ਤੋਂ ਬੋਲੇ ਗਏ। 71 ਦੀ ਜੰਗ ਲੱਗੀ, ਉਦੋਂ ਵੀ ਮੇਰਾ ਗੀਤ ਹੈ ਜਿਹੜਾ, ਉਹ ਵੀ ਰੇਡੀਓ ਤੋਂ ਬੋਲਿਆ ਗਿਆ, ਵੇ ਵਿਹਲਾ ਹੁਣ ਛੱਡ ਫਿਰਨਾ, ਜਾ ਕੇ ਕਰ ਨੌਕਰੀ ਸਰਕਾਰੀ, ਵੈਰੀਆਂ ਨੇ ਹੱਲਾ ਬੋਲਿਆ, ਪਈ ਬਿਪਤਾ ਵਤਨ ਤੇ ਭਾਰੀ। ਉਸ ਤੋਂ ਬਾਅਦ ਐਸੀ ਲਗਨ ਲੱਗੀ, ਮੇਰੇ ਕਈ ਢਾਡੀ ਪ੍ਰਸੰਗ ਨੇ ਜਿਹੜੇ ਸੈਂਕੜੇ ਢਾਡੀ ਗਾਉਂਦੇ ਨੇ, ਟੁੱਟਵੀਆਂ ਕਵਿਤਾਵਾਂ ਗਾਉਂਦੇ ਨੇ। ਭਾਵ ਇਹ ਸਟੇਜ ਨੇ, ਇਹ ਟੈਲੈਂਟ ਨੇ ਜਿਹੜਾ ਮੇਰੇ ਵਿੱਚ ਉਜਾਗਰ ਮਾਸਟਰਾਂ ਨੇ ਕੀਤਾ ਤੇ ਉਹ ਮੈਨੂੰ ਅੱਜ ਜਿਹੜਾ ਵੱਡੀਆਂ ਸਟੇਜਾਂ ਦਾ ਜਾਣੀ ਇੱਕ ਵਧੀਆ ਬੁਲਾਰਿਆਂ ਦੇ ਵਿੱਚ ਮੈਨੂੰ ਗਿਣਿਆ ਜਾਣ ਲੱਗਿਆ। ਮੈਂ ਆਪਣੇ ਆਪ ਨੂੰ ਮਾਣ ਕਰਦਾ ਇਸ ਗੱਲ ਦਾ ਕਿ ਜਿੱਥੇ ਸਾਡੇ ਆਮ ਵਰਗੇ ਬੁਲਾਰੇ ਨਹੀਂ ਬੋਲਦੇ, ਉੱਥੇ ਅੰਮ੍ਰਿਤਸਰ ਮੰਜੀ ਸਾਹਿਬ ਜਿਹੜੀ ਬਹੁਤ ਵੱਡੀ ਸਟੇਜ ਹੈ ਸਾਡੀ, ਉੱਥੇ 17 ਵਾਰ ਮੇਰਾ ਲੈਕਚਰ ਹੋ ਚੁੱਕਿਆ ਹੈ, 17 ਵਾਰ। ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੋ ਮੈਂ ਸਾਰਿਆਂ ਨੂੰ, ਜਿੰਨੀਆਂ ਮਾਵਾਂ ਬੈਠੀਆਂ ਨੇ, ਉਹਨਾਂ ਦੇ ਬੱਚੇ ਨੇ, ਤੁਹਾਨੂੰ ਤੁਹਾਡਾ ਬੱਚੇ ਦੀ ਜਿਹੜੀ ਆਦਤ ਹੈ ਉਹ ਤੋਂ ਪਤਾ ਲੱਗਦਾ ਵੀ ਮੇਰਾ ਬੱਚਾ ਕੀ ਕਰਨਾ ਚਾਹੁੰਦਾ ਹੈ। ਉਹਨੂੰ ਰੋਕੋ ਨਾ, ਉਹਨੂੰ ਕਰਨ ਦਿਓ ਤੇ ਕਰਨ ਦੇ ਵਿੱਚ ਜੇ ਉਹ ਵਧੀਆ ਕਰ ਰਿਹਾ ਤਾਂ ਉਹਨੂੰ ਉਤਸ਼ਾਹਤ ਕਰੋ ਤੇ ਕੱਲ੍ਹ ਨੂੰ ਹੋ ਸਕਦਾ ਤੁਹਾਡਾ ਦੁਨੀਆ ਦੇ ਵਿੱਚ ਨਾਂ ਜਿਹੜਾ ਉਹ ਰੌਸ਼ਨ ਕਰ ਦੇਵੇ। ਤੇ ਦੂਸਰੀ ਗੱਲ, ਇਹ ਵਧਾਈ ਹੈ 16 ਮਾਵਾਂ ਨੂੰ ਜਿਨ੍ਹਾਂ ਦੀਆਂ ਬੱਚੀਆਂ ਦਾ ਸਨਮਾਨ ਹੋਣਾ ਹੈ ਕਿ ਉਹਨਾਂ ਨੇ ਬੱਚੀਆਂ ਨੂੰ ਜਨਮ ਦਿੱਤਾ ਤੇ ਅਸੀਂ ਇਸੇ ਕਰਕੇ ਉਹਨਾਂ ਨੂੰ ਸਨਮਾਨ ਦੇਣ ਦੇ ਯੋਗ ਬਣੇ। ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਭਵਿੱਖ ਹੈ, ਬੱਚੀਆਂ ਦੇ ਨਾਲ ਹੈ। ਮੇਰੇ ਚੇਤੇ ਹੈ ਜਦੋਂ ਪਹਿਲੀ ਵਾਰ ਇੱਥੇ ਆਇਆ ਸੀ, ਜਦ ਵੀ ਗੱਲ ਕਹੀ ਸੀ ਕਿ ਮੇਰੇ ਤਿੰਨ ਕੁੜੀਆਂ ਨੇ, ਇੱਕ ਮੁੰਡਾ ਹੈ। ਮੈਂ ਬਹੁਤਾ ਖੁਸ਼ ਹੁੰਦਾ ਜੇ ਚਾਰੇ ਕੁੜੀਆਂ ਹੁੰਦੀਆਂ ਮੇਰੇ ਮੁੰਡੇ ਨਾਲ। ਮੈਂ ਪਹਿਲਾਂ ਕਹੀ ਸੀ, ਤੁਹਾਡੇ ਚੇਤੇ ਹੈ ਗੱਲ। ਤੇ ਹੁਣ ਮੈਂ ਤੁਹਾਨੂੰ ਆਪਣੀ ਬੀਤੀ ਹੋਰ ਵੀ ਦੱਸ ਦਿੰਦਾ।
ਬਲਿਹਾਰ ਸਿਆਂ, ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਇਹਦੇ ਤਿੰਨ ਕੁੜੀਆਂ ਨੇ ਜੀ, ਪਰ ਇਹਨੇ ਚੌਥੀ ਅਡਾਪਟ ਕਰੀ ਵੀ ਹੈ ਇੱਕ ਕੁੜੀ ਹੋਰ, ਜਿਹਨੂੰ ਕਿਸੇ ਕਾਰਨ ਕਰਕੇ ਉਹਦੇ ਮਾਂ ਪਿਓ ਨੇ ਇਗਨੋਰ ਮਾਰਤਾ ਸੀਗਾ। ਚੌਥੀ ਉਹ ਕੁੜੀ ਵੀ ਇਹਦੀ ਆ, ਸਭ ਕੁਝ ਉਹਦਾ, ਨਾਨਕ ਛੱਕਾਂ, ਵਿਆਹ ਸ਼ਾਦੀਆਂ ਸਭ ਕੁਝ ਇਹਨੇ ਹੀ ਕਰਿਆ। ਬਹੁਤ ਵੱਡੀ ਗੱਲ ਹੈ।
ਸੱਚੇ ਪਾਤਸ਼ਾਹ ਸੇਵਾ ਲੈਂਦਾ ਹੈ। ਮੈਂ ਭਾਵੁਕ ਹੋ ਗਿਆ ਗੱਲ ਜਦੋਂ ਕਹਿਣ ਲੱਗਿਆ ਕਿ ਪਿਛਲੇ ਸਾਲ ਤੁਸੀਂ ਇੱਥੇ ਆਏ ਸੀ, ਭੈਣ ਜੀ ਹੋਣੀ ਬੈਠੇ ਨੇ, ਕਿ ਮੈਂ ਗੋਡਿਆਂ ਤੋਂ ਸਟੇਜ ਤੇ ਚੜ੍ਹਨ ਤੋਂ ਜਵਾਬ ਦਿੱਤਾ ਕਿ ਮੇਰੇ ਤੋਂ ਗੋਡਿਆਂ ਤੋਂ ਸਟੇਜ ਤੇ ਨਹੀਂ ਚੜ੍ਹਿਆ ਜਾਂਦਾ। ਤੇ ਹੁਣ ਮੈਂ ਬਿਨਾਂ ਸਹਾਰੇ ਤੋਂ ਚੜ੍ਹਿਆ। ਜਿੰਨੀਆਂ ਮਰਜ਼ੀ ਉੱਚੀਆਂ ਪੌੜੀਆਂ ਨੇ ਮੈਂ ਚੜ੍ਹਦਾ, ਰੋਜ਼ ਚੜ੍ਹਦਾ। ਤੋ ਇਹ ਜ਼ਿਆਦਾ ਕਿਰਪਾ ਤੇ ਜਗਜੀਤਪਾਲ ਸਿੰਘ ਹੋਣਾਂ ਦੀ, ਜਿਨ੍ਹਾਂ ਨੇ ਮੈਨੂੰ ਉਤਸ਼ਾਹਤ ਕੀਤਾ ਤੇ ਆਪ ਮੈਨੂੰ ਡਾਕਟਰਾਂ ਕੋਲੇ ਲੈ ਕੇ ਗਏ। ਤੇ ਉਸ ਤੋਂ ਬਾਅਦ ਬਾਅਦ ਮੈਂ ਪਿਛਲੀ 15 ਮਾਰਚ ਨੂੰ ਗੋਡਿਆਂ ਦਾ ਆਪਰੇਸ਼ਨ ਕਰਾਇਆ ਤੇ ਮੇਰਾ ਸਫਲ ਹੋ ਗਿਆ। ਤੇ ਇਸ ਕਰਕੇ ਮੈਂ ਸਟੇਜ ਤੇ ਚੜ੍ਹਨ ਜੋਗਾ ਹੋਇਆ। ਤੇ ਮੈਂ ਇਸ ਗੱਲੋਂ ਵੀ ਇੱਥੋਂ ਅੱਗੇ ਚਲੇ ਗਿਆ।